2011 ਚ ਬਾਦਲ ਸਰਕਾਰ ਤੋਂ 25% ਦਾ ਵਾਅਦਾ ਕਰਵਾਇਆ ਤਾਂ 13 ਸਾਲ ਹੋ ਗਏ ਸਾਡੀ ਪਹਿਲੀ ਮੰਗ ਤਾਂ ਹੈਗੀ ਐ ਕਿ ਸਾਡਾ 25% ਦਾ ਵਾਅਦਾ ਕੀਤਾ ਜਾਵੇ ਦੂਸਰੀ ਗੱਲ ਇਹ ਐ ਕਿ ਸਾਡੀ ਜਿਹੜੀ ਮਜ਼ਦੂਰੀ ਐ ਇਹ ਹਰਿਆਣੇ ਚ ਜ਼ਿਆਦਾ ਤੇ ਪੰਜਾਬ ਚ ਘੱਟ ਐ 24 ਸਾਲ ਹੋ ਗਏ ਲਾਰੇ ਤੇ ਲਾਰੇ ਦੋ ਦਿਹਾੜੀ ਟਾਈਮ ਦੇ ਦੋ ਚਾਰ ਦਿਹਾੜੀ ਟਾਈਮ ਦੇ ਦੋ ਮੰਤਰੀ ਵੱਲੋਂ ਕੋਈ ਮੰਤਰੀ ਨਹੀਂ ਝੱਡਿਆ ਸੀਐਮ ਨਾਲ ਮੁੱਖ ਮੰਤਰੀ ਮਾਨ ਸਾਹਿਬ ਨਾਲ ਵੀ ਮੀਟਿੰਗ ਹੋਈਆ ਉਸਮੇ ਵੀ ਟਾਲ ਮਟੋਲ ਵਾਲੀ ਗੱਲ ਕੋਈ ਨਹੀਂ ਵਿਚਾਰ ਕਰਦੇ ਆ ਕਰਦੇ ਆ ਇਹ ਕਰਦੇ ਆ ਉਹ ਕਰਦੇ ਆ ਕਰਦੇ ਆਂ ਫਲਾਨਾ ਹੋਗਾ tímka ਹੋਗਾ ਕਿਨੇ ਲਾਰੇ ਤੇ ਦਿਵਾ ਹੋਰ ਕੁਝ ਨਹੀਂ ਆ ਅਗਲੀ ਰਣਨੀਤੀ ਇਹ ਹੀ ਹੋਗਾ ਕਿ ਜੇ ਇਹਨਾਂ ਸਰਕਾਰ ਸਾਨੂੰ ਮਜਬੂਰ ਕਰੇਗਾ ਤੋ ਅਸੀਂ ਸਰਕਾਰ ਜਾਮ ਕਰਾਂਗੇ 1 ਨਵੰਬਰ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਹੀ ਲੇਬਰ ਯੂਨੀਅਨ ਵੱਲੋਂ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਿੱਚ ਲੇਬਰ ਚੇਅਰਮੈਨ ਪੰਜਾਬ ਦਰਸ਼ਨ ਲਾਲ ਨੇ ਕਿਹਾ ਕਿ ਸਰਕਾਰ ਨੇ ਸਾਡੀ ਲੇਬਰ ਵਿੱਚ ਵਾਅਦਾ ਨਹੀਂ ਕੀਤਾ ਜਿਸ ਦੇ ਚਲਦੇ ਅਸੀਂ ਪੂਰੇ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਹੈ। ਜੇ ਪੰਜਾਬ ਦੇ ਵਿੱਚ ਲੇਬਰ ਨਾਲ ਇਸੇ ਤਰ੍ਹਾਂ ਤੱਕਾ ਹੁੰਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਬਿਹਾਰ ਤੋਂ ਪੰਜਾਬ ਵਿੱਚ ਲੇਬਰ ਆਉਣੀ ਬੰਦ ਹੋ ਜਾਏਗੀ ਅਤੇ ਪੰਜਾਬ ਛੱਡ ਹੋਰ ਸਟੇਟਾਂ ਵੱਲ ਲੇਬਰ ਜਾਣ ਨੂੰ ਮਜਬੂਰ ਹੋ ਜਾਏਗੀ ਜਿਸ ਨਾਲ ਮੰਡੀਆਂ ਵਿੱਚ ਵੱਡੇ ਪੱਧਰ ਤੇ ਲੇਬਰ ਦੀ ਘਾਟ ਹੋ ਜਾਏਗੀ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਵਿੱਚ ਪੰਜਾਬ ਨਾਲੋਂ ਵੱਧ ਲੇਬਰ ਦਿੱਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕੀ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਸਾਡਾ ਸੰਘਰਸ਼ ਹੋਰ ਤਿੱਖਾ ਹੋ ਜਾਵੇਗਾ। ਮੇਰਾ ਨਾਮ ਦਰਸ਼ਨ ਲਾਲ ਜੀ ਮੈਂ ਲੇਬਰ ਚੇਅਰਮੈਨ ਪੰਜਾਬ શ્રી ਦਰਸ਼ਨ ਲਾਲ ਜੀ ਖੰਨਾ। ਤੇ ਪ੍ਰਧਾਨ ਜੀ ਕੀ ਕਾਰਨ ਹੈ ਜਿਹੜਾ ਅੱਜ ਤੁਸੀਂ ਇੰਨੀ ਵੱਡੀ ਤعداد ਵਿੱਚ ਖੰਨਾ ਦੀ ਮੰਡੀ ਦੇ ਵਿੱਚ ਇਕੱਠੇ ਹੋ? ਸਰ ਇਸ ਤਰ੍ਹਾਂ ਗੱਲ ਹੈ ਸਭ ਤੋਂ ਪਹਿਲਾਂ ਤੁਹਾਡੇ মিডিਆ ਦੇ ਵਿੱਚ ਧੰਨਵਾਦ ਕਰਦਾ ਤਾਂ ਜੋ ਸਾਡੀ ਆਵਾਜ਼ ਇਹ ਜਨਜਤ ਤੱਕ ਪਹੁੰਚਾਈ ਜਾਵੇ। ਇਸ ਤਰ੍ਹਾਂ ਗੱਲ ਹੈ ਸਾਡੀ ਜਿਹੜੀ ਮਜ਼ਦੂਰੀ ਹੈ ਇਹ ਮੰਡੀ ਬੋਰਡ ਤੋਂ ਸਿਲੈਕਟ ਹੋ ਕੇ ਆਂਦੀ ਹੈ। ਇਹ ਹਰ ਸਾਲ 6 ਮਹੀਨੇ ਬਾਅਦ 5 ਪੈਸੇ ਜਾਂ 2 ਪੈਸੇ ਜਾਂ 3 ਪੈਸੇ ਮਜ਼ਦੂਰੀ 'ਚ ਸਾਡਾ ਵਾਧਾ ਹੁੰਦਾ ਜੇ ਮਹਿੰਗਾਈ ਦਾ ਮੁੱਖ ਦੇਖੀਏ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਅਸੀਂ ਪਿਛਲੇ 2011 'ਚ ਬਾਦਲ ਸਰਕਾਰ ਤੋਂ 25% ਦਾ ਵਾਧਾ ਕਰਵਾਇਆ ਤਾਂ 13 ਸਾਲ ਹੋ ਗਏ ਸਾਡੀ ਪਹਿਲੀ ਮੰਗ ਤਾਂ ਹੈਗੀ ਐ ਕਿ ਇੱਕ ਸਾਡਾ 25% ਦਾ ਵਾਧਾ ਕੀਤਾ ਜਾਵੇ ਦੂਸਰੀ ਗੱਲ ਇਹ ਹੈ ਕਿ ਸਾਡੀ ਜਿਹੜੀ ਮਜ਼ਦੂਰੀ ਹੈ ਇਹ ਹਰਿਆਣੇ 'ਚ ਜ਼ਿਆਦਾ ਤੇ ਪੰਜਾਬ 'ਚ ਘੱਟ ਹੈ ਉਹੀ 50 ਕਿਲੋ ਦਾ ਫੰਕਸ਼ਨ ਸਾਡਾ ਲੇਵਰ ਤਿਆਰ ਕਰਕੇ ਲਹਾਈ ਭਾਈ ਤੁਲਾਈ ਤੱਕ ਦਾ ਉਹੀ ਹਰਿਆਣੇ ਦੇ ਫੰਕਸ਼ਨ ਹਰਿਆਣੇ ਦੇ 2.5 ਰੁਪਏ ਵਾਧੇ ਪੰਜਾਬ ਨਾਲੋਂ ਤੇ ਪੰਜਾਬ 'ਚ ਘਟੇ ਤੇ ਜਿਹੜਾ ਲੋਡਿੰਗ ਹੈ ਉਹ ਇੱਥੇ ਪੰਜਾਬ 'ਚ 1 ਰੁਪਿਆ 82 ਪੈਸੇ ਤੇ 1 ਰੁਪਿਆ 90 ਪੈਸੇ ਹਰਿਆਣੇ 'ਚ ਉਹ 3 ਰੁਪਏ ਪੈਸੇ ਲੋਡਿੰਗ ਹੈ ਸਾਡੀ ਇਹ ਮੰਗ ਹੈ ਪੰਜਾਬ ਸਰਕਾਰ ਤੋਂ 2.5 ਸਾਲ ਹੋ ਗਏ ਨਾ ਮਗਰ ਫਿਰਦਿਆਂ ਨੂੰ ਕਿ ਸਾਡਾ 25% ਦਾ ਵਾਧਾ ਕੀਤਾ ਜਾਵੇ ਤੇ ਜਿਹੜੀ ਲੋਡਿੰਗ ਹੈ ਇਹ 5 ਰੁਪਏ ਕੱਟਾ ਕੀਤੀ ਜਾਵੇ ਤੇ ਜਿਹੜੀ ਵੱਖਰੀ ਦੂਸਰੀ ਮਜ਼ਦੂਰੀ ਮਜ਼ਦੂਰੀ ਐ ਕੱਚੀ ਵਾਲੀ ਇਹ ਪੰਜਾਬ ਦੀ ਮਜ਼ਦੂਰੀ ਹਰਿਆਣੇ ਦੇ ਬਰਾਬਰ ਕੀਤੀ ਜਾਵੇ ਪ੍ਰਧਾਨ ਜੀ ਜਿੱਦਾਂ ਕਿ ਕੱਲ ਜਿਹੜੀ ਹੈਗੀ ਹੈ 1 ਨਵੰਬਰ ਹੈ ਸਰਕਾਰੀ ਗੀਲ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਮੌਕੇ ਤੇ ਕੀ ਮੰਗ ਕੀ ਕਰਦੇ ਹੋ ਅਸੀਂ ਅੱਜ ਤੋਂ 10 ਦਿਨ ਪਹਿਲਾਂ ਆੜਤੀਓਰ ਮਜ਼ਦੂਰ ਇਕੱਠੇ ਹੋ ਕੇ ਫਿਰੋਜ਼ਪੁਰ ਇੱਕ ਗਨਪ੍ਰਸ਼ਕੀਤੀ ਦੀ ਕਲੱਬ ਦੇ ਵਿੱਚ ਉੱਥੇ ਇਹ ਫੈਸਲਾ ਲਿਆ ਗਿਆ ਤੇ ਉਦੋਂ ਅਖਬਾਰ ਤੇ ਖਬਰ ਦਿੱਤੀ ਦੀ ਕਿ ਅਗਰ ਸਰਕਾਰ 30 ਤਰੀਕ ਤੱਕ ਆੜਤੀਆਂ ਦੀ ਇਹ ਮੰਗਾਂ ਨਹੀਂ ਮੰਨਦੀ ਜੇ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਤਾਂ ਇੱਕ ਤਰੀਕ ਨੂੰ ਆੜਤੀ ਵਰਗ ਵੀ ਸਾਰਾ ਸਮੁੱਚਾ ਪੰਜਾਬ ਦਾ ਆੜਤੀ ਵਰਗ ਔਰ ਸਮੁੱਚਾ ਪੰਜਾਬ ਦਾ ਮਜ਼ਦੂਰ ਤਬਕਾ ਇਹ ਸਾਰਾ ਇੱਕ ਤਰੀਕੇ ਤੇ ਹੜਤਾਲ ਤੇ ਜਾਏਗਾ ਜਦੋਂ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ ਆੜਤੀਆਂ ਦੀਆਂ ਮੰਗਾਂ ਜਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ ਮਜ਼ਦੂਰੀਆਂ ਦੀਆਂ ਮਜ਼ਦੂਰੀਆਂ ਜਦੋਂ ਤੱਕ ਸਰਕਾਰ ਇਹ ਮਜ਼ਦੂਰੀਆਂ ਦੇ ਵਿੱਚ ਵਾਧਾ ਨਹੀਂ ਕਰਦੀ ਉਦੋਂ ਤੱਕ ਅਸੀਂ ਮੰਡੀਆਂ ਦੇ ਵਿੱਚ ਕੰਮ ਨਹੀਂ ਕਰਨ ਦੇਾਂਗੇ ਕਿਸੇ ਵੀ ਲੈਵਲ ਨੂੰ ਵੀ ਅੱਛਾ ਕੀ ਕਹਿਣਾ ਚਾਹੀਦਾ ਮੈਂ ਇਹ ਕਹਿਣਾ ਚਾਹੁੰਦਾ ਸਮੁੱਚੇ ਪੰਜਾਬ ਨੂੰ ਮੈਂ ਲੇਬਰ ਚੇਅਰਮੈਨ ਪੰਜਾਬ ਸ਼੍ਰੀ ਦਰਸ਼ਨ ਲਾਲ ਜੀ ਖੰਨਾ ਮੈਂ ਸਮੁੱਚੇ ਪੰਜਾਬ ਦੇ ਆੜਤੀ ਵਰਗ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਕਿਹੜੀ ਵਰਗ ਨੂੰ ਵੀਰਾਂ ਨੂੰ ਮੈਂ ਬੇਨਤੀ ਕਰ ਰਿਹਾ ਕਿ ਸਾਡੇ ਮਜ਼ਦੂਰਾਂ ਦਾ ਸਾਥ ਦੇ ਦਿਓ ਔਰ ਆਪਣੇ ਸਮੁੱਚੇ ਪੰਜਾਬ ਦੇ ਮਜ਼ਦੂਰ ਵਰਗ ਨੂੰ ਚੌਧਰੀ ਸਾਹਿਬਾਨ ਨੂੰ ਮੈਂ ਇੱਕ ਬੇਨਤੀ ਕਰ ਰਿਹਾ ਕਿ ਮਜ਼ਦੂਰ ਡਟੇ ਰਹੋ ਘਬਰਾਓ ਨਾ ਇੱਕ ਤਰੀਕ ਤੋਂ ਸਾਰਾ ਮੁਕੰਮਲ ਪੰਜਾਬ ਰਕੇਸ਼ ਕੁਮਾਰ ਤੁਲੀ ਦੀ ਅਗਵਾਈ ਦੇ ਵਿੱਚ ਮਕਮਲ ਪੰਜਾਬ ਬੰਦ ਕਰਨਾ ਕਿਸੇ ਵੀ ਮੰਡੀ ਦੇ ਵਿੱਚ ਕੋਈ ਅਰਥਨਾਰੀਏ ਕੋਈ ਕੋਈ ਮੁਸ਼ਕਲ ਆ ਰਹੀ ਹੈ ਤਾਂ ਰਿਕਵੈਸਟ ਮੈਂ ਤੁਲੀ ਜੀ ਨੂੰ ਨੰਬਰ ਲਓ ਤੇ ਉਹਦੇ ਨੂੰ ਫੋਨ ਕਰਕੇ ਬੁਲਾਓ ਗੁਰਦੇਵਾਲ ਸਿੰਘ ਰਾਏਕੋਟ ਨੂੰ ਫੋਨ ਕਰੋ ਉਹਨਾਂ ਨੂੰ ਬੁਲਾਓ ਤੇ ਦਰਸ਼ਨ ਲਾਲ ਖੰਨਾ ਨੂੰ ਫੋਨ ਕਰੋ ਤੇ ਅਸੀਂ ਹਾਜ਼ਰ ਖੜੇ ਹਾਂ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਮੇਰੇ ਪ੍ਰਧਾਨ ਨੂੰ ਮਜ਼ਦੂਰ ਨੂੰ ਕੋਈ ਦੁੱਖ ਹੈ ਪੰਜਾਬ ਦੇ ਵਿੱਚ ਉੱਥੇ ਅਸੀਂ ਜਾਵਾਂਗੇ ਤੁਰੰਤ ਸਾਰੀਆਂ ਮੰਡੀਆਂ ਪੰਜਾਬ ਦੀਆਂ ਬੰਦ ਕਰਾਵਾਂਗੇ ਮੰਗ ਤੋਂ ਇਹ ਹੀ ਹੈ ਕਿ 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 ਕੱਟੋਂ ਕੱਟ ਜਿਹੜਾ 2 ਸਾਲ 34 ਸਾਲ ਹੋ ਗਿਆ ਸਾਨੂੰ ਸਰਕਾਰ ਦੇ ਮਗਰ ਘੁੰਮਦੇ ਹੋਏ ਦੀ 25% ਮਜ਼ਦੂਰੀ ਤੋਂ ਵਾਦਾ ਕੀਤਾ ਜਾਵੇ ਇਸ ਤੋਂ ਬਾਅਦ 5 ਰੁਪਏ ਕੱਟੇ ਲੋਡਿੰਗ ਦਾ ਕੀਤਾ ਜਾਵੇ 30 ਸਾਲ ਹੋ ਗਏ ਲਾਰੇ ਤੇ ਲਾਰੇ ਦੋ ਦਿਹਾੜੀ ਟਾਈਮ ਦੇ ਦੋ ਚਾਰ ਦਿਹਾੜੀ ਟਾਈਮ ਦੇ ਦੋ ਮੰਤਰੀ ਵੱਲੋਂ ਕੋਈ ਮੰਤਰੀ ਨਹੀਂ ਛੱਡਿਆ ਸੀਐਮ ਨਾਲ ਮੁੱਖ ਮੰਤਰੀ ਮਾਨ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ ਉਸ ਵਿੱਚ ਵੀ ਟਾਲ ਮਟੋਲ ਵਾਲੀ ਗੱਲ ਕੋਈ ਨਹੀਂ ਵਿਚਾਰ ਕਰਦੇ ਕਰਦੇ ਆ ਇਹ ਕਰਦੇ ਆ ਉਹ ਕਰਦੇ ਆ ਕਰ ਦਿਆਂਗਾ ਫਲਾਣਾ ਹੋਗਾ tímਕਾ ਹੋਗਾ ਕਿਨੇ ਲਾਰੇ ਤੇ ਦਿਵਾ ਹੋਰ ਕੁਝ ਨਹੀਂ ਮੰਡੀ ਦੇ ਵਿੱਚ ਕੰਮ ਜਿਹੜਾ ਵੀ ਮਜ਼ਦੂਰ ਵਿਹਾਰ ਤੋਂ ਆਉਂਦੇ ਨੇ ਹੋਰ ਸਟੇਟ ਤੋਂ ਆਉਂਦੇ ਨੇ ਲੇਕਿਨ ਯਹੀ ਹੈ ਕਿ ਮਜ਼ਦੂਰ ਨੂੰ ਇਹ ਔਸਤਨ 250-300 ਰੁਪਿਆ ਦਾ ਮਜ਼ਦੂਰੀ ਪੈਂਦਾ ਹੈ ਕੰਮ 24 ਘੰਟੇ ਕਰਨਾ ਪੈਂਦਾ ਹੈ ਜੇ ਤੁਹਾਡੀ ਮੰਗਾਂ ਨਾ ਮੰਨेंगी ਤਾਂ ਅਗਲੀ ਰਣਨੀਤੀ ਕੀ ਹੈ ਅਗਲੀ ਰਣਨੀਤੀ ਇਹ ਹੀ ਹੋਗਾ ਕਿ ਜੇ ਇਹਨਾਂ ਸਰਕਾਰ ਸਾਨੂੰ ਮਜਬੂਰ ਕਰੇਗਾ ਤਾਂ ਅਸੀਂ ਸਰਕਾਰਾਂ ਜਾਮ ਕਰਾਂਗੇ ਰੇਲਵੇ ਲਾਈਨ ਤੇ ਜਾ ਕੇ ਬੈਠਾਂਗੇ ਕਿ ਕੁੱਟਲ ਦਿਓ ਇੱਕ ਬਣਾ ਦਿਓ ਹੋਰ ਉਹ ਜਾਲੀਆ ਵਾਲਾ ਬਾਗਿਆ ਸਿਕਾਂਗੋ ਸਾਰ ਵਿੱਚ ਜਿਹੜੇ ਬਰਾਉ ਨੂੰ ਗੋਲੀ ਮਾਰ ਕੇ ਹੱਕ ਮੰਗਣ ਦੇਖਾਤਰ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ ਕਿ ਇਹ ਜਾ ਸੀ ਐਸੀ ਨਾ ਤਾਨ ਕੇ ਲਾਈਨ ਤੇ ਖੜ ਜਾ ਵਾਂਗਾ ਔਰ ਸਰਕਾਰ ਮਰਵਾ ਦੇਵੇ ਸਾਨੂੰ ਮਜ਼ਦੂਰਾਂ ਨੂੰ ਜੀ ਇਸੇ ਤਰ੍ਹਾਂ ਤੁਹਾਡੇ ਹਾਲਾਤ ਨੇ ਅੱਗੇ ਤੂੰ ਤੁਸੀਂ ਪੰਜਾਬ ਆਉਂਗੇ ਬਿਲਕੁਲ ਨਹੀਂ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ 300 ਰੁਪਏ ਦੇ ਹੜੀ ਤੇ ਆ ਕੇ ਕੀ ਕਰਾਂਗਾ ਹੋ ਰਿਸ਼ਤੇ ਤਾਂ ਪੰਜ 8 ਵਜੇ ਤੋਂ ਕੰਮ ਸ਼ੁਰੂ ਕਰਦਾ 5 ਵਜੇ ਬੰਦ ਕਰਦਾ 1000 1500 1200 ਰੁਪਿਆ ਕਮਾ ਕੇ ਰਾਮ ਨਾਲ ਬੰਦੇ ਜਾ ਕੇ ਕੁਆ ਕਰਤੇ ਜਾ ਕੇ ਪੈਂਦੇ ਨੇ ਨਾ ਹੁੰਦੇ ਖਾਂਦੇ ਨਹੀਂ ਸਾਰੇ ਕੁਝ ਕਰਦੇ ਨੇ ਸੌਂਦੇ ਨੇ ਇੱਥੇ ਤਾਂ ਕੋਈ ਟਾਈਮ ਹੀ ਨਹੀਂ ਹੁੰਦਾ